ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ। ਚੋਣਾਂ ਦੇ ਨਤੀਜੇ ਅੱਜ ਆ ਰਹੇ ਨੇ। ਇਸ ਟਾਈਮ ਮੌਜੂਦਾ Machhiwara Sahib ਦੇ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਜਿੱਥੇ ਕਿ ਚੋਣਾਂ ਦੇ ਨਤੀਜੇ ਹੁਣ ਮਾਛੀਵਾੜਾ ਸੋਲਾਂ ਬਲਾਕਾਂ ਦੇ ਵਿੱਚੋਂ ਜੇ ਗੱਲ ਕਰੀਏ, Shiromani Akali Dal ਨੇ ਪੰਜ ਸੀਟਾਂ ਦੀ ਲੀਡ ਕੀਤੀ ਹੈ, ਜਿਹੜੀ ਕਿ ਹੇਡੋਂ ਬੇਟ ਤੋਂ, ਤਖਰਾਂ, ਪੰਜ ਗਰਾਈਆਂ, ਚੱਕਲੀ ਆਦਲ, ਮਾਣੇਵਾਲ। ਇਸੇ ਤਰ੍ਹਾਂ ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਛੇ ਸੀਟਾਂ ਜਿਹੜੀ ਲਈਆਂ ਨੇ, ਕਕਰਾਲਾ, ਮਾਛੀਵਾੜਾ ਖਾਮ, ਭਰਥਲਾ, ਬਲੋਲਪੁਰ, ਖੀਰਨੀਆਂ, ਗਹਿਲੇਵਾਲ। ਇਸ ਤੋਂ ਇਲਾਵਾ ਜਿਹੜੇ ਕਾਂਗਰਸ ਦੀ ਗੱਲ ਕਰੀਏ ਤਾਂ ਰਤੀਪੁਰ ਤੇ ਸ਼ੇਰਪੁਰ ਬੇਟ ਤੋਂ ਦੋ ਸੀਟਾਂ ਆਈਆਂ ਨੇ। ਮੰਨਿਆ ਜਾ ਰਿਹਾ ਕਿ ਇੱਥੇ ਦੇਖਣ ਦੇ ਵਿੱਚ ਆਇਆ ਕਿ ਇਹ ਮੁਕਾਬਲਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿਚਕਾਰ ਸੀ ਤੇ ਬਾਕੀ ਕੁਝ ਸੀਟਾਂ ਤੇ ਹਲੇ ਫੈਸਲਾ ਆਉਣਾ ਬਾਕੀ ਹੈ, ਦੋ ਤੋਂ ਤਿੰਨ ਸੀਟਾਂ ਤੇ। ਤਾਂ ਇਸ ਨਾਲ ਸ- ਸੰਬੰਧਿਤ ਸਾਡੇ ਨਾਲ Shiromani Akali Dal ਦੇ ਸ਼ਹਿਰੀ ਪ੍ਰਧਾਨ ਜਸਪਾਲ ਸਿੰਘ ਜੱਜ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਜੱਜ ਸਾਹਿਬ, ਕੀ ਕਹੋਗੇ ਅੱਜ ਦੇ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜਾ ਪਬਲਿਕ ਆ ਉਹ ਸਮਝ ਗਈ ਆ ਵੀ ਕਿਹੜੀ ਤੁਹਾਡੀ ਪਾਰਟੀ ਆ, ਕਿਹੜੀ ਖੇਤਰੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਆ, ਕਿਹਨੂੰ ਨਹੀਂ ਪਾਉਣੀ ਚਾਹੀਦੀ। ਸੋ ਹਜੇ ਸਰਕਾਰ ਦੀ, ਮੌਜੂਦਾ ਸਰਕਾਰ ਦਾ ਹਜੇ ਇੱਕ ਸਾਲ ਬਾਕੀ ਆ, ਪਰ ਜਿਹੜੇ ਸਾਡਾ ਅ, ਜਿਹੜਾ ਅ, ਲੋਕਾਂ 'ਚ ਰੁਝਾਨ ਆ, ਉਹ ਬਿਲਕੁਲ ਵੀ ਅਕਾਲੀ ਦਲ ਲਿਆਉਣ ਦੀ ਅ, ਕਗਾਰ ਤੇ ਆਇਆ ਹੋਇਆ ਵੀ ਬਿਲਕੁਲ ਅਕਾ- ਅਕਾਲੀ ਦਲ ਤਿਆਰੀ 'ਚ ਆਉਣ ਦੀ। ਸੋ ਦੋ ਹਜ਼ਾਰ ਸਤਾਈ ਸਤਾਈ ਲਈ ਇਹ ਸੀਗੀ ਜਿਹੜੀ ਬੇਸ ਬਣ ਰਿਹਾ ਜੀ। ਸੋ ਅਕਾਲੀ ਦਲ ਬਿਲਕੁਲ ਤਿਆਰ ਹੈ।
ਅਹ ਕੀ ਲੱਗ ਰਿਹਾ, ਅਹ ਲੋਕਾਂ ਨੇ ਇੱਕ ਤਰਫਾ ਇਸ ਵਾਰ ਵੀ ਫੈਸਲਾ ਲੈਣਾ ਉਹਨਾਂ ਕਿ ਸਤਾਈ ਦੇ ਵਿੱਚ, ਜਾਂ ਕੀ ਲੱਗਦਾ ਜਿਵੇਂ ਹੁਣ ਦੀ ਚੋਣਾਂ ਨੂੰ ਲੈ ਕੇ?
ਬਿਲਕੁਲ ਅਲਬੇਲਾ ਜੀ, ਇਹ ਤੁਹਾ- ਤੁਹਾਨੂੰ ਪਤਾ ਲੱਗੇਗਾ, ਦਿਖੇ ਰਿਹਾ ਵੀ ਜਿਹੜਾ ਅ, ਲੋਕ ਕਿੰਨਾ ਪਸੰਦ ਕਰ ਰਹੇ ਨੇ ਅਕਾਲੀ ਦਲ ਨੂੰ। ਸਾਡਾ ਜਿਹੜਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜਾ ਸਮਰਾਲਾ ਹਲਕਾ ਤੋਂ ਸਾਡੇ ਪਰਮਜੀਤ ਸਿੰਘ ਢਿੱਲੋਂ ਨੇ, ਲੋਕਾਂ ਦਾ ਜਿਹੜਾ ਪਿਆਰ ਆ ਉਹ ਸਾਨੂੰ ਹੁਣ ਵੋਟਾਂ ਦੇ ਰਾਹੀਂ ਸਾਨੂੰ ਮਿਲ ਰਿਹਾ ਜੀ। ਸੋ ਲੋਕ, ਅਸੀਂ ਸਤਾਈ ਲਈ ਤਿਆਰ ਆ ਤੇ ਪਬਲਿਕ ਵੀ ਅ, ਜਲਦੀ ਸਾਨੂੰ ਅ, ਸੱਤਾ 'ਚ ਲਿਆਉਣ ਲਈ ਤਿਆਰ ਹੈ।
ਇਸੇ ਤਰ੍ਹਾਂ ਸਾਡੇ ਕੋਲ ਮਾਣੇਵਾਲ ਜ਼ੋਨ ਤੋਂ ਵੀ ਮੈਂਬਰ ਨੇ, ਉਹਨਾਂ ਦੇ ਪਰਿਵਾਰਕ ਮੈਂਬਰ। ਨਾਂ ਦੱਸ ਦਿਓ, ਕੀ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਜੀ।
ਅਹ ਕ- ਹੁਣ ਤੁਸੀਂ ਖੜੇ ਸੀ ਕਿਸ ਨਾਲ?
ਹਾਂਜੀ, ਮੈਂ ਅਕਾਲੀ ਦਲ ਤੋਂ ਖੜੇ Block Samiti ਮੈਂਬਰ ਜੀ।
ਹਾਂ ਹਾਂ।
ਮੈਂ ਸਾਰੇ ਲੋਕਾਂ ਦਾ ਬਹੁਤ ਹੀ ਧੰਨਵਾਦ ਕਰਦਾ, ਆਪਣੇ ਜ਼ੋਨ ਦੇ ਜਿੰਨੇ ਪਿੰਡ ਸੀ, ਜਿਨ੍ਹਾਂ ਨੇ ਮੈਨੂੰ ਆਪਣਾ ਮਾਣ ਪਿਆਰ ਬਖਸ਼ ਕੇ ਇਹ ਸੀਟ ਜਿਤਵਾਈ ਆ।
ਹੂੰ।
ਇਹ ਤਾਂ ਕੁਦਰਤੀ ਗੱਲਾਂ ਨੇ, ਪ੍ਰਮਾਤਮਾ ਸੱਚਾਈ ਦੀ ਜਿੱਤ ਕਰਦਾ ਹੈ।
ਹੂੰ।
ਅਕਾਲੀ ਦਲ ਪਹਿਲਾਂ ਕਾਫੀ ਪਿੱਛੇ ਸੀ। ਲੋਕਾਂ ਦੇ ਮਨਾਂ ਵਿੱਚ ਆਮ ਆਦਮੀ ਪਾਰਟੀ ਨੇ ਜੋ ਕੁਝ ਅਫਵਾਹਾਂ ਫੈਲਾਈਆਂ ਸੀ, ਹੁਣ ਪ੍ਰਮਾਤਮਾ ਨੇ ਨਿਤਾਰਾ ਕਰਤਾ ਹੈ। ਅਕਾਲੀ ਦਲ ਆਪਣਾ ਬਹੁਤ ਹੀ ਵਧੀਆ, ਲੋਕਾਂ ਨੇ ਪਿਆਰ ਦਿੱਤਾ ਹੈ। ਮੈਂ ਤਾਂ ਕਹਿੰਦਾ ਇੱਦਾਂ ਪਿਆਰ ਦਿੰਦੇ ਰਹਿਣ, ਪੰਜਾਬ ਦਾ ਸੁਧਾਰ ਹੋਏ, ਪਿੰਡਾਂ ਦਾ ਸੁਧਾਰ ਹੋਏ, ਜੋ ਗਰੀਬ ਪਰਿਵਾਰ ਨੇ, ਨੌਜਵਾਨ ਬੱਚੇ ਨੇ, ਉਹਨਾਂ ਦਾ ਵੀ ਵਿਕਾਸ ਹੋਏਗਾ। ਸਰਕਾਰ ਦਿਨ ਰਾਤ ਨਾਲ ਖੜੇਗੀ ਆਪਣੇ ਲੋਕਾਂ ਦੇ।
ਮੈਂ ਬਹੁਤ ਹੀ ਧੰਨਵਾਦ ਕਰਦਾ ਸਾਰੀ ਪਬਲਿਕ ਦਾ ਜਿਨ੍ਹਾਂ ਨੇ ਸਾਥ ਦਿੱਤਾ ਜੀ।
ਸੋ ਇਹ ਸਨ ਮਾਣੇਵਾਲ ਜ਼ੋਨ ਤੋਂ ਕੈਂਡੀਡੇਟ ਜਿਹੜੇ ਜੇਤੂ ਰਹੇ ਨੇ ਅਕਾਲੀ ਦਲ ਦੇ, Shiromani Akali Dal ਦੇ। ਤਾਂ ਇਸੇ ਤਰ੍ਹਾਂ ਜੇ ਗੱਲ ਕਰੀਏ ਅ, Zila Parishad ਦੀ ਚੋਣਾਂ ਨੂੰ ਲੈ ਕੇ, ਅ, ਵੱਡੀ ਹੌਟ ਸੀਟ ਮੰਨੀ ਜਾਂਦੀ ਸੀ ਅ, ਜਿਹੜੀ ਨੀਲੋਂ ਕਲਾ ਜ਼ੋਨ ਆ, ਇਥੋਂ Shiromani Akali Dal ਤੇ ਆਮ ਆਦਮੀ ਪਾਰਟੀ ਦੇ ਵਿੱਚ ਘਰ ਮੁਕਾਬਲਾ ਹੈ। ਤਾਂ ਗੱਲ ਕਰੀਏ ਤਾਂ Shiromani Akali Dal ਦੇ ਉਮੀਦਵਾਰ ਨੇ ਜਿਹੜੇ, ਉਹ ਵੀ ਕਾਫੀ ਅੱਗੇ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ ਕੁਝ ਸਮਾਂ ਬਾਕੀ ਆ, ਅ, ਤਿੰਨ Block ਸੰਮਤੀ ਦੇ ਬਾਕੀ ਨੇ ਜਿਹੜੇ ਰਿਜ਼ਲਟ ਆਉਣੇ ਬਾਕੀ ਨੇ, ਤਾਂ ਉਹ ਵੀ ਤੁਹਾਡੇ ਨਾਲ ਥੋੜੀ ਦੇਰ ਤੱਕ ਸਾਂਝੇ ਕਰਾਂਗੇ। ਵਧੇਰੇ ਅਪਡੇਟ ਲਈ ਸਾਡੇ ਚੈਨਲ ਅਜੀਤ ਦੇ ਨਾਲ ਜੁੜੇ ਰਹੋ। Machhiwara Sahib ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।